ਹਾਂਜੀ ਮਿੱਤਰੋ, ਕਿੱਦਾਂ? ਤੇ ਘੁੰਮ ਫਿਰ ਕੇ ਆ ਗਏ ਆ ਸ਼ਹਿਰ ਤੇ ਗੱਲਾਂ ਬਾਤਾਂ ਮਾਰੀਆਂ ਯਾਰਾਂ ਦੋਸਤਾਂ ਨਾਲ ਘੜੀ ਬਹਿ ਕੇ। ਯਾਰ ਦੋਸਤ ਵੀ ਜ਼ਰੂਰੀ ਆ, ਥੋੜਾ ਮਨ ਹੋਰ ਹੋ ਜਾਂਦਾ ਆ। ਤੇ ਇੱਕ ਦੋ ਕੰਮ ਵੀ ਸੀਗੇ ਸ਼ਹਿਰ। ਹੁਣ ਜਾ ਰਹੇ ਆ ਪਿੰਡ, ਤੇ ਪਿੰਡ ਬੀਬੀ ਦਾ ਹਾਲ ਚਾਲ ਪੁੱਛੀਏ ਜਾ ਕੇ ਕਿ ਬੀਬੀ ਕੀ ਕਰ ਰਹੀ ਹੈ ਸਾਡੀ, ਮਿਸ ਕਰਦੀ ਹੋਣੀ ਹੈ ਮੈਨੂੰ, ਹਨਾ। ਤੇ ਆਇਆ ਤਾਂ ਮੈਂ ਵੈਸੇ ਕੰਮ ਹੀ ਆ, ਪਰ ਸ਼ਹਿਰ ਹੁਣ ਤਾਂ ਮੈਂ ਘੱਟ ਹੀ ਆਉਣਾ ਆ। ਪਹਿਲਾਂ ਤਾਂ ਚਲੋ ਰੋਜ਼ ਹੀ ਗੇੜਾ ਹੁੰਦਾ ਸੀ ਸ਼ਹਿਰ, ਬੈਠੇ ਰਹਿਣਾ ਐਵੇਂ ਆਣ ਕੇ ਬਿਨਾਂ ਕੰਮ ਤੋਂ। ਹੁਣ ਪਰ ਪਿੰਡ ਰਹੀਦਾ ਜ਼ਿਆਦਾ ਘਰਦਿਆਂ ਕੋਲ, ਘਰਦਿਆਂ ਦੇ ਕਹਿਣੇ ਘਰ ਪੁੱਤ ਹੋ ਗਏ ਆ। ਹੁਣ ਜਾ ਕੇ ਬੀਬੀ ਨਾਲ ਕਰੀਏ ਗੱਲਬਾਤ। ਅੱਜ ਪੂਰੀਆਂ ਗੱਲਾਂ ਬਾਤਾਂ ਬੀਬੀ ਨਾਲ ਤੱਤੀਆਂ ਕਰਾਂਗੇ, ਦੇਖਦੇ ਆਂ ਭਲਾ ਬੀਬੀ ਕਿਹੜੇ ਮੂਡ 'ਚ ਆ ਤੇ ਕਿੱਦਾਂ ਪੈਂਦੀ ਆ, ਕਿੱਦਾਂ ਕੱਢਦੀ ਜਲੂਸ ਮਿੱਤਰਾਂ ਦਾ। ਸੋ ਮਿੱਤਰੋ, ਸ਼ੇਅਰ ਵੀ ਕਰਿਆ ਕਰੋ, ਸੋ ਬਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਚਲੋ ਪਿਆਰ ਤੁਸੀਂ ਬਹੁਤ ਦਿੰਦੇ ਹੋ, ਧੰਨਵਾਦ ਆ ਤੁਹਾਡਾ। ਬਾਕੀ ਘੁੰਮਣ ਫਿਰਨ ਵਾਲੇ ਵੀ ਵਲੌਗ ਆਉਣ ਕਰਨਗੇ। ਹੁਣ ਇੱਕ ਅੱਧਾ ਟੂਰ ਕੱਢਣਾ ਕਿਤੇ, ਘੁੰਮ ਫਿਰ ਕੇ ਆਉਂਦੇ ਆ। ਥੋੜਾ ਪ੍ਰੋਗਰਾਮ ਜਿਹਾ ਤਾਂ ਬਣਦਾ ਪਿਆ ਹੈ, ਬਾਕੀ ਤੁਹਾਨੂੰ ਦੱਸਦੇ ਆ। ਸਾਰੀ ਅਪਡੇਟ ਤੁਹਾਨੂੰ ਬਲੌਗਾਂ ਵਿੱਚ ਹੀ ਮਿਲ ਜਾਣੀ ਕਰਨੀ ਆ, ਕਿੱਥੋਂ ਦਾ ਪ੍ਰੋਗਰਾਮ ਬਣਦਾ ਪਿਆ ਆ, ਜਾਂ ਤਾਂ ਸ਼੍ਰੀਨਗਰ ਦਾ ਤੇ ਜਾਂ ਰਾਜਸਥਾਨ ਦਾ। ਸੋ ਦੋਵਾਂ ਦੇ ਵਿੱਚ ਦੱਸੋ ਕਿੱਧਰ ਜਾਈਏ, ਕਿਹੜਾ ਵਧੀਆ ਏਰੀਆ ਆ। ਰਾਜਸਥਾਨ ਮੈਂ ਗਿਆ ਆ, ਸ਼੍ਰੀਨਗਰ ਨਹੀਂ ਵੈਸੇ ਇੱਕ ਵਾਰ ਗਿਆ, ਸ਼੍ਰੀਨਗਰ ਨਹੀਂ ਗਿਆ ਮੈਂ, ਰਾਜਸਥਾਨ ਗਿਆ। ਮੈਨੂੰ ਰਾਜਸਥਾਨ ਪਸੰਦ ਬਹੁਤ ਆ। ਤੇ ਬਾਕੀ ਦੱਸਿਓ ਤੁਸੀਂ, ਜਿੱਧਰ ਤੇ ਜ਼ਿਆਦਾ ਕਮੈਂਟ ਆਏ ਉੱਧਰ ਦੀਆਂ ਫੇਰ ਕਰ ਦਿਆਂਗੇ ਤਿਆਰੀਆਂ। ਸੋ ਅਜੇ ਹੈਗੇ ਆ ਪੰਜ ਛੇ ਦਿਨ ਜਾਣ ਨੂੰ, ਬਣਾਉਂਦੇ ਪਏ ਆ ਪ੍ਰੋਗਰਾਮ ਜੇ ਗੱਲ ਬਣੀ ਤੇ। ਬਾਕੀ ਫਿਲਹਾਲ ਪਿੰਡ ਜਾ ਕੇ ਮਾਹੌਲ ਚਾਲ ਵੇਖਦੇ ਆ, ਕੀ ਗੱਲਬਾਤ ਆ, ਦੇਖਦੇ ਆ ਫਿਰ। ਤੈਨੂੰ ਪਤਾ ਅੱਜ ਸੀਗੇ ਤੇ ਅੱਜ ਫੇਰ ਘੜੀ ਬਹਿ ਗਏ ਫੇਰ।
ਆਹੋ, ਕੋਈ ਗੱਲ ਨਹੀਂ।
ਆ ਤੇਰਾ ਜਨਮ ਸਰਟੀਫਿਕੇਟ ਬਣਾ ਕੇ ਲਿਆਇਆ ਮੈਂ, ਹਲੋ।
ਮੇਰਾ ਮੇਰਾ ਲੈ ਮੇਰੇ।
ਹਾਂ, ਹੁਣ ਤੇਰਾ ਵੀਜ਼ਾ ਲਵਾਉਣਾ ਨਾ ਹੁਣ ਕੈਨੇਡਾ ਦਾ, ਉਹਦੇ ਕਰਕੇ।
ਆ ਕੈਨੇਡਾ ਦਾ ਉਹ ਇਹ ਉਹਨਾਂ ਦਾ ਲਾਇਆ ਕਿ ਮੇਰਾ ਲਾਇਆ?
ਤੇਰਾ ਲਵਾਉਣਾ ਆ।
ਹਾਂ।
ਮੈਂ ਕਿਹਾ ਲਵਾ ਦਈਏ ਤੈਨੂੰ ਕੈਨੇਡਾ, ਘੁਮਾ ਦਈਏ।
ਹੋਰ ਕੈਨੇਡਾ ਹੁਣ ਲਵਾ ਦੇ ਕਿ।
ਘੁਮਾ ਨਹੀਂ ਸਕਦੇ?
ਆ ਗਿਆ ਆ ਗਿਆ ਫਿਰਦਾ ਕੁੱਤੇ ਵਾਂਗ ਤੇ ਹੁਣ ਮੇਰੇ ਕੈਨੇਡਾ ਲੈ ਚੱਲ।
ਫਿਰਨਾ ਆ, ਮੇਰੀ ਮਰਜ਼ੀ, ਜੇ ਮੇਰਾ ਦਿਲ ਕਰਦਾ ਮੈਂ ਫਿਰਨਾ।
ਨਹੀਂ ਨਹੀਂ, ਹੁਣ ਕੈਨੇਡਾ ਲੈ ਚੱਲ।
ਤੂੰ ਕਰ ਸਕਦੀ ਕੁਛ? ਹਟਾ ਸਕਦੀ ਮੈਨੂੰ?
ਨਹੀਂ, ਕੈਨੇਡਾ ਲੈ ਚੱਲ ਹੁਣ ਹੁਣ ਕੈਨੇਡਾ ਲੈ ਚੱਲ, ਕੈਨੇਡਾ ਹੁਣ ਜਾਣਾ।
ਚੱਲ ਲੈ ਚੱਲ, ਮੈਂ ਜਿੱਥੇ ਚਾਹਾਂ ਲੈ ਕੇ ਜਾ ਸਕਦਾ, ਮੇਰੀ ਸਰਦਾਰੀ ਆ।
ਉਹ ਬੱਲੇ ਬੱਲੇ, ਵਿਆਹ ਹੋਵੇਗਾ, ਆਰਾਮ ਨਾਲ ਬੈਠ ਜਾ ਕੇ।
ਨੱਕ ਥੱਲੇ, ਅੱਖ ਥੱਲੇ ਗੱਲ, ਬੜਾ ਚੌਧਰੀ ਬਣ ਕੇ ਹਲੇ।
ਆ ਗਿਆ ਜਾ ਆ ਗਿਆ ਆਣ ਕੇ ਆਣ ਕੁੱਤੇ ਵਾਂਗ ਫਿਰ ਕਹਿੰਦਾ ਮੇਰੇ ਸਿਰ ਤੇ ਚੜਦਾ ਆਣ ਕੇ।
ਮੈਂ ਕੁੱਤਾ ਕੋਈ?
ਹੋਰ ਕੀ ਆ ਤੂੰ?
ਠੀਕ ਆ, ਹੋਰ ਕੋਈ ਕਮੀ ਪੇਸ਼ੀ?
ਹਾਂਜੀ, ਠੀਕ ਆ। ਬਸ ਕੋਈ ਕਮੀ ਪੇਸ਼ੀ ਨਹੀਂ, ਠੀਕ ਹੈ, ਠੀਕ ਠਾਕ ਆ।
ਬਹੁਤੀ ਫੀਲਿੰਗ ਨਹੀਂ ਲੈਣੀ। ਜੇ ਬੁਲਾਤੀ ਸਤਿ ਸ੍ਰੀ ਅਕਾਲ ਬਹੁਤਾ ਉਹ ਨਹੀਂ ਹੋਣਾ, ਮਤਲਬ ਅਸਮਾਨੇ ਨਹੀਂ ਚੜਨਾ, ਠੀਕ ਆ?
ਅਸੀਂ ਚੜੇ ਆ ਅਸਮਾਨੀ, ਸਾਨੂੰ ਪਰ ਲਾ ਨਹੀਂ ਸਕਦਾ ਅਸਮਾਨੀ, ਨਹੀਂ ਲਾ ਸਕਦਾ।
ਚੜੇ ਅਸਮਾਨੇ ਮੈਂ ਲਾਉਣੇ ਵੀ ਜਾਣਦਾ, ਮੈਂ ਲਾ ਸਕਦਾ, ਮੈਨੂੰ ਆਉਂਦਾ ਲਾਉਣਾ।
ਉਹ ਤੂੰ ਕੰਮ ਕਰ ਜਾ ਕੇ, ਤੇਰੇ ਵਰਗੇ ਕਈ ਤੁਰੇ ਫਿਰਦੇ ਆ।
ਮੇਰੇ ਵਰਗੇ ਮੈਂ ਨਹੀਂ ਹੈਗਾ।
ਹੂੰ, ਇਹ ਆ ਗਿਆ ਫਿਰਦਾ ਹੁਣ ਤੇ ਮੱਕ
ਦੁਨੀਆ ਤੇ ਤੈਨੂੰ ਮੈਂ ਪਛਾਣ ਬਣਾਤੀ ਤੇਰੀ।
ਉਹ ਤੂੰ ਉਹ ਮੈਂ ਤੇਰੀ ਪਛਾਣ ਬਣਾਤੀ ਹੈ।
ਹਾਂ ਹਾਂ ਤੂੰ ਕੀ ਬੀਬੀ ਪਛਾਣ ਬਣਾਉਣੀ ਮੇਰੀ?
ਮੈਂ ਤੇਰਾ ਸਭ ਕੁਝ ਕਰ ਦਿੱਤਾ, ਤੂੰ ਹੁਣ ਤੂੰ ਜਾਣਨਾ ਨਹੀਂ ਕੱਖ ਵੀ ਜਾਣਨਾ ਨੀ। ਚੱਲ ਹਾਂ, ਮੇਰੇ ਤੋਂ ਬਗੈਰ ਤੂੰ ਕਿਸੇ ਕੰਮ ਦਾ ਨਹੀਂ।
ਬੱਲੇ ਤੇਰੇ, ਬੱਲੇ ਤੇਰੇ, ਮੇਰੀ ਪਛ ਮੈਂ ਬੜੇ ਕੰਮਾਂ ਦਾ ਆ, ਤੇਰੇ ਤੋਂ ਬਿਨਾਂ ਤੇ ਮੈਂ ਕੰਮ ਦਾ ਆ, ਉਦਾਂ ਤੇ ਮੈਂ ਕਿਸੇ ਕੰਮ ਦਾ ਹੀ ਨਹੀਂ।
ਨਹੀਂ ਕਿਸੇ ਕੰਮ ਦਾ ਨਹੀਂ। ਨਾ, ਕਿਸੇ ਕੰਮ ਦਾ ਨਹੀਂ।
ਕਿੱਦਾਂ ਉਂਗਲ ਦਿਖਾਉਂਦੀ ਮੈਨੂੰ, ਮੇਰੇ ਸਾਹਮਣੇ ਉਂਗਲਾਂ ਨਹੀਂ ਚੱਲਣੀਆਂ ਬੀਬੀ।
ਇਹ ਉਂਗਲ ਏਦਾਂ ਹੀ ਜਾਣੀ ਤਾਂ ਨੂੰ,
ਇਹ ਤਾਂ ਨੂੰ ਕਿੱਥੇ ਤੱਕ ਜਾਣੀ ਆ?
ਉਹ ਤਾਂ ਸਮਾ ਚੜ ਜਾਣੀ ਆ।
ਤਾਂ ਨੂੰ ਜਾਣੀ। ਭਾਪੇ ਨੂੰ ਦਿਖਾਈ ਸੀ ਕਦੀ ਤਾਂ ਉਂਗਲ?
ਆਹੋ।
ਕਿੱਦਾਂ ਦਿਖਾਈ ਸੀ ਕਦੀ?
ਆਹੋ, ਦਿਖਾਈ।
ਪਾਪਾ ਤੇ ਤੈਨੂੰ ਕਰਦਾ ਹੋਣਾ ਸੂਤ ਪੂਰਾ, ਤੈਨੂੰ ਸੂਤ ਕਰਕੇ ਰੱਖਦਾ ਹੋਣਾ।
ਹੋਰ ਪਾਪਾ।
ਤੇਰੀ ਮੰਮੀ ਕਿੱਥੇ ਆ? ਮੇਰੀ ਮੰਮੀ ਨੀ ਵਿਚਾਰੀ ਕੁਛ ਕਹਿੰਦੀ।
ਤੇਰੀ ਮੰਮੀ ਗੁਆਚ ਗਈ ਹੈ।
ਮੇਰੀ ਮੰਮੀ ਨੂੰ ਬੋਲਣ ਕਿੱਥੇ ਦਿੰਨੀ ਬੀਬੀ ਤੂੰ?
ਨਾ, ਮੈਂ ਤੇ ਤੇਰੀ ਮੰਮੀ ਮੈਨੂੰ ਨਹੀਂ ਬੋਲਣ ਦਿੰਦੀ।
ਮੇਰੀ ਮੰਮੀ ਬੋਲਣ ਨੀ ਦਿੰਦੀ। ਮੇਰੀ ਮੰਮੀ ਨੂੰ ਬੁਰਾ ਭਲਾ ਹੀ ਕਹਿੰਦੀ ਰਹਿੰਦੀ ਹਰ ਵੇਲੇ।
ਉਹ ਦੇ ਆ ਗਈ ਤੇਰੀ ਮੰਮੀ, ਉਹ ਦੇ ਲੈ।
ਆਹ ਨਿਕਲ ਆਈ ਉਧਰੋਂ ਸ਼੍ਰੀ ਦੇਵੀ ਟੂ।
ਭਰਾ ਦਾ ਫੋਨ ਆਇਆ।
ਹਾਂਜੀ, ਆਇਆ ਫੋਨ ਪੰਪਲ ਦਾ।
ਆਹੋ, ਕਹਿੰਦੇ ਅਸੀਂ ਇੰਗਲੈਂਡ ਪੜ ਗਏ ਤੇ ਕਹਿੰਦੇ ਸਵੇਰ ਦੇ ਬੈਠੇ ਆ, ਕਹਿੰਦੇ ਇੰਗਲੈਂਡ।
ਹਾਂਜੀ, ਕਿੱ ਕਿੱਥੇ ਉੱਪੜ ਗਏ, ਕਿੱਥੇ ਉੱਪੜ ਗਏ? ਬੱਲੇ ਤੇਰੇ, ਤੈਨੂੰ ਸਭ ਪਤਾ ਇੰਗਲੈਂਡ ਕਿਹਨੂੰ ਇੰਗਲੈਂਡ ਕਹਿੰਦੇ ਆ?
ਮੈਂ ਹੋ ਕੇ ਆਈ ਇੰਗਲੈਂਡ।
ਹੋ ਕੀ ਆਈ ਤੂੰ ਇੰਗਲੈਂਡ? ਆਹ ਕਾਗਜ਼ ਸਾਂਭ ਲਓ ਆਪਣੇ, ਕੀ ਉਹਦਾ ਨਾਂ ਆ ਇਹ?
ਕਹਿੰਦਾ ਸਵੇਰ ਆਕੜ ਗਏ,
ਕੱਲ ਹਰਪ੍ਰੀਤ ਕਹਿੰਦਾ ਮੈਂ ਘਰੇ ਆਉਂਗਾ ਤੇ ਲੈ ਲੂੰਗਾ।
ਕਹਿੰਦਾ ਆਕੜ ਗਏ ਸਵੇਰ ਦੇ ਬੈਠੇ ਹੈ।
ਮੈਂ ਅੰਦਰ ਰੱਖ ਲੈਣਾ ਫਿਰ ਆਪਣੇ ਹੀ। ਹਾਂਜੀ,
ਕਹਿੰਦਾ ਆਕੜ ਗਏ ਸਵੇਰ ਦੇ ਬੈਠੇ, ਚਾਰ ਵਜੇ ਦੇ ਬੈਠੇ ਕਹਿੰਦਾ।
ਹਾਂ, ਤੈਨੂੰ ਫਿਕਰ ਹੈਗਾ ਕੋਈ?
ਤੇ ਮੈਂ ਕੀ ਕਰਾਂ ਫੇਰ ਹੁਣ?
ਕਰ ਹਾਂ ਕੁਛ, ਤੇਰੀ ਇੰਨੀ ਚ- ਇੰਨੀ ਨਹੀਂ ਚਾਹੁੰਦਾ ਤੇ ਕਹਿੰਦੀ ਮੈਂ ਬੜੀ ਦੁਨੀਆ ਤੇ ਮੈਨੂੰ ਜਾਣਦੇ ਰਹੋਗਾ।
ਉਹ
ਕਰਕੇ ਅਫਸਰ ਨੂੰ ਫੋਨ। ਹੈਂ, ਹੁਣ ਦੰਦ ਕੱਢਣ ਲੱਗ ਪਈ ਬੀਬੀ ਤੂੰ।
ਕਿਹੜੇ ਅਫਸਰ ਨੂੰ ਕਰਾਂ?
ਅਫਸਰ ਨੂੰ ਕਰ ਹੀ ਨਹੀਂ ਸਕਦੀ ਤੂੰ,
ਮੇਰੇ ਅਫਸਰ ਕਿਹੜਾ ਕਰਦਾ?
ਜ਼ਰੂਰਤ ਹੀ ਨਹੀਂ ਹੈਗੀ ਇੰਨੀ।
ਮੈਂ ਕਿਹੜਾ ਫਿਰਦੀ ਤੁਰਦੀ, ਤੁਸੀਂ ਤਾਂ ਕੁੱਤੇ ਵਾਂਗੂ ਫਿਰਦੇ ਸਾਰਾ ਦਿਨ।
ਆ ਬੀਬੀ ਮੈਨੂੰ ਕੁੱਤਾ ਨਾ ਕਵੀਂ,
ਕੁੱਤਾ ਕਹਿ ਕੁੱਤੇ ਵਾਂਗੂ ਫਿਰਦਾ।
ਦਿਖਾ ਕਹਿ ਕੇ ਹੁਣ।
ਸਵੇਰ ਦਾ ਤੂੰ ਗਿਆ, ਪਹਿਲਾਂ ਆਇਆ ਨਹੀਂ ਕਿ ਦੁਪਹਿਰੇ ਆਇਆ ਨਹੀਂ ਜਰਾ ਜਰਾ, ਤੇ ਮੈਨੂੰ ਘੁੱਟ ਕੇ ਚਾਹ ਫੜਾ ਕੇ ਮੁੜ ਕੇ ਮੈਂ ਆਇਆ ਕਰ ਆਇਆ।
ਜੂਸ ਜੂਸ ਫੜਾਇਆ, ਚਾਹ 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 ਜੂਸ ਤੇਰੇ ਲਈ ਸਪੈਸ਼ਲ, ਤੇਰੇ ਲਈ, ਤੇਰੇ ਲਈ ਤੇ ਮੰਮੀ ਲਈ ਜੂਸ ਲੈ ਕੇ ਆਂਦਾ ਆਪਣੀ ਕਮਾਈ ਚੋਂ।
ਆ ਆ ਆ ਜੂਸ, ਆ ਜੂਸ ਮੇਰਾ ਪੁੱਤ, ਮੇਰਾ ਪੋਤਾ, ਮੇ- ਮੇਰਾ ਪੋਤਾ ਕਹਿ ਕਹਿ ਕੇ ਗਿਆ ਸੀ, ਕਹਿੰਦੇ ਜੂਸ।
ਨਾਲੇ ਮੋਟਰ ਤੇ ਪਾਣੀ ਪੂਣੀ ਪਾ ਦਿਆ ਕਰੋ, ਹੁਣ ਗਰਮੀ ਆ।
ਮੈਂ ਕੱਲ ਵੀ ਪਾ ਕੇ ਆਇਆ ਸੀ।
ਹੁਣ ਪਾਇਆ ਸਾਰੇ ਬੂਟਿਆਂ ਨੂੰ ਪਾਉਣਾ।
ਹੈਂ, ਕੋਈ ਕਦਰ ਸ਼ਦਰ ਹੀ ਹੈ ਨਹੀਂ ਆ।
ਉਹ ਬੂਟੇ ਲੱਗ ਜਾਣ ਜਿਹੜੇ
ਆ ਅੱਜ ਹੁਣ ਬਲੌਗ ਬਣਨ ਦਿਆ ਤੇ ਲਾਗੇ ਆ ਕੇ ਡੈਡੀ ਬਹਿ ਗਏ ਆ,
ਹੁਣ ਤੁਰ ਪਏ ਆ ਨਾ।
ਜੜ ਫੜ ਲੈ।
ਉਦਾਂ ਕਦੀ ਬਹਿਣਾ ਨਹੀਂ ਲਾਗੇ। ਆ ਹੁਣ ਬਲੌਗ ਬਣਨ ਦਿਆ ਤੇ ਵੀ ਮਤਲਬ ਦੁਨੀਆ ਦੇਖੇ ਮੈਨੂੰ।
ਨਹੀਂ
ਚੱਲ ਤਾਂ ਆ ਗਈ, ਮੇਰਾ ਪੋਤਾ ਬਣ ਰਿਹਾ, ਮੇਰਾ ਵੀ ਬਣ ਜਾਏ ਤਾਂ ਮਾੜਾ।
ਅਹ ਪੋਤਾ ਪੁੱਛਦਾ ਤੇ ਤੈਨੂੰ ਹੈ ਨਹੀਂ, ਹੁਣ ਤੇਰਾ ਪੁੱਤ ਹੋ ਗਿਆ।
ਕਿਆ ਨਹੀਂ ਪੁੱਛਦਾ, ਦੱਸ।
ਕਿਉਂ ਨਹੀਂ ਪੁੱਛਦਾ? ਰੋਜ਼ ਕਹਿੰਦਾ ਮਾਤਾ ਕੀ ਹਾਲ ਹੈ।
ਦਵਾਈਆਂ ਮੈਂ ਲਿਆ ਕੇ ਦਿੰਦਾ, ਪੈਸੇ ਮੈਂ ਖਰਚਦਾ,
ਉਹ ਬਹੁਤ ਪੈਸੇ ਖਰਚਦਾ। ਪੈਸੇ ਪੈਸੇ ਤਾਂ ਤੈਨੂੰ ਹੁਣ ਉਹ ਮੇਰੇ ਮੇਰੇ ਨਾਲ ਹੁਣ ਬਾਗ ਵੀ ਨਹੀਂ ਕੱਢਣ ਦੇ।
ਲੱਖਾਂ ਰੁਪਈਆ ਮੈਂ ਤੇਰੇ ਤੇ ਖਰਚਤਾ।
ਖਰੇ ਕੀ ਲੱਖਾਂ ਰੁਪਇਆ ਮੈਂ ਤੇਰੇ ਤੇ ਘਰ ਤੇ ਕੰਜਰਾ।
ਬੀਬੀ ਦੇ ਜਿੰਨੇ ਹੁੰਦੇ ਉਹ ਦੇ- ਦੇ ਲੈ ਭੂਰ ਭਰ ਕੇ
ਮੇਰੇ ਕੋਲ ਤਾਂ ਹੈ ਹੀ ਨੀ। ਜਿਹੜਾ ਸੀ ਉਹ ਤੂੰ ਵੀ
ਸਾਰੇ ਕੋ
ਬੀਬੀ ਪੈਸੇ ਬੜੇ, ਪੈਸੇ ਬੜੇ, ਪੈਸਿਆਂ ਦੀ ਨਹੀਂ ਟੈਨਸ਼ਨ ਲੈ।
ਪੈਸੇ ਪੈਸੇ ਮਿਲ ਜਾਂਦੇ।
ਜਿਹੜੇ ਇਹਨੇ ਲੈ ਲਏ ਸਾਰੇ।
ਪੈਸੇ ਦੱਸ ਕਿੰਨੇ ਚਾਹੀਦੇ ਤੈਨੂੰ, ਕਿੰਨੇ ਚਾਹੀਦੇ ਦੱਸ?
ਮੈਨੂੰ ਬਹੁਤ ਚਾਹੀਦੇ ਪੈਸੇ।
ਲਾਡੀ ਦਾ ਫੋਨ ਆਇਆ ਸੀ ਹੁਣ।
ਮੈਂ ਅਜੇ ਸੌ ਕਾਹੇ ਵਾਲੀ ਹਾਂ।
ਹੈਂ, ਟਰਾਲ ਨੂੰ ਚਾਲੇ ਪਾਤੇ ਬੰਦਿਆਂ ਸਾਡਿਆਂ ਨੇ।
ਹੁਣ।
ਲਓ, ਹੈਗਾ ਨਹੀਂ ਬੁਲਟ ਪੁਰਾਣੇ ਦੀ ਬੜਕ ਪੂਰੀ। ਕਰੋ ਗੱਲ। ਜਾਂਦਾ ਧੂੜਾਂ ਪੱਟਦਾ, ਉਹ ਤੇਰਾ ਭਲਾ ਹੋ ਜੇ ਤੇਰਾ। ਬੁਲਟ ਪੁਰਾਣਾ ਨਾ ਜਿਹੜਾ, ਇਹਦਾ ਸਵਾਦ ਹੀ ਵੱਖਰਾ। ਨਵੇਂ ਤੇ ਅੱਜ ਕੱਲ ਸਪਲੈਂਡਰ ਹੀ ਆ। ਉਹ ਹੋਰ ਭੂਹੇ ਚੜ ਗਿਆ ਹੁਣ ਦੇਖ ਲਓ। ਹਾਂ, ਇਹਨੂੰ ਕਹਿੰਦੇ ਫੋਗਰੀ ਛੱਡਣੀ। ਲਓ, ਸ਼ਾਮਾਂ ਵੇਲੇ ਨਾ ਖੇਤਾਂ ਦਾ ਨਜ਼ਾਰਾ ਵੇਖੋ ਤੇ ਕਣਕਾਂ ਹੁਣ ਪੀਲੀਆਂ ਪੈਣ ਲੱਗ ਪਈਆਂ, ਰੰਗ ਬਦਲਣ ਲੱਗ ਪਈਆਂ ਆ। ਤੇ ਇਹ ਹਲੇ ਕਿ ਨਜ਼ਾਰਾ ਬੜਾ ਆਉਂਦਾ ਹੁਣ ਤਾਂ ਤੇਨੇ ਤੇ ਹੁਣ ਗਰਮੀ ਹੁੰਦੀ ਆ। ਇੱਧਰ ਮੁੰਡਾ ਬਾਊ ਆ
ਘੱਟਾ ਜ਼ਿਆਦਾ ਪਾਤਾ। ਰਾਣਾ ਕਹਿੰਦਾ ਖਿੱਚ, ਰਾਣਾ ਕਹਿੰਦਾ ਪਟਾਕੇ ਮਰਾ।
ਹੈ। ਕੋਈ ਸਾਡੇ ਨਾ ਪ੍ਰੋਗਰਾਮ ਬਣਾ ਰਹੇ ਆ ਵੀ ਇੱਥੇ ਮੋਟਰ ਦੇ ਉੱਤੇ ਅਜੇ ਤੱਕ ਕਮਰਾ ਪਾਉਣ ਦੀ ਤੇ ਹੈਸੀਅਤ ਨਹੀਂ ਹੈਗੀ। ਸੋ ਜਿਹੜੇ ਪੈ
ਇਹਦੇ ਉੱਤੇ ਭਾਰੀ ਆ, ਮੈਂ ਕਹਿੰਦਾ ਚਾਰ ਬੀਮ ਕੱਟ ਕੇ
ਤੇ ਦੂਜੀ ਇੱਕ ਇੱਥੇ ਨਾ
ਉੱਤੋਂ ਹੀ ਸਿੱਧੀ ਪ੍ਰੈਟਿੰਗ
ਇੱਥੇ ਬਣਾਈ ਹੁਣ ਟਰੀ, ਉਹ ਬਣਾ ਦਈਏ ਟਰੀ ਹਾਊਸ, ਉਹਦੇ ਉੱਪਰ ਵਧੀਆ ਬਣਨਾ।
ਕੁੱਲੀ ਜੀ ਪਾਉਣ ਦਾ ਇੱਕ ਇਰਾਦਾ ਆ, ਤੇ ਜਿਹੜੇ ਉਹਨੇ ਆਣ ਕੇ ਲਾਤਾ ਨਾ ਟਰੀ ਹਾਊਸ ਤੇਰਾ, ਤੇ ਨਾਲ ਹੀ ਤੇਰਾ ਟਰੀ ਹਾਊਸ ਛਾਂਗ ਦੇਣਾ ਉਹਨੇ।
ਥੱਲੋਂ ਫਿਰ ਉਹ ਮੈਂ ਉਹ ਮੈਂ ਉਹ ਮੈਂ ਸਕੀਮ ਦਵਾਂ ਤੁਹਾਨੂੰ।
ਹਾਂਜੀ ਦੋ ਸਰ।
ਉਹ ਪਿਆਪਾਂ ਚੱਕੀ ਉਥੋਂ ਜਿਹੜੀਆਂ ਵਾਟਰ ਸਪਲਾਈ ਦੀਆਂ ਖੋਲੀਆਂ ਉਹਨਾਂ ਨੇ,
ਹਾਂ
ਪੁਰਾਣੀਆਂ।
ਉੱਤੇ ਭਰੀਏ ਬੀਮ, ਪਿਆਪਾਂ ਉੱਤੇ ਲਾ ਕੇ ਉੱਤੇ ਬਣਾਈਏ ਕੁੱਲੀ
ਹਾਂ ਹੂੰ
ਤੇ ਬੀਮ
ਤੇ ਪੈਗ ਪੁੱਗ ਲਾ ਕੇ ਸਿੱਧਾ ਹੀ ਪਾਣੀ ਦੇ ਵਿੱਚ ਟਰੈਕ
ਡੈਡੀ।
ਮਤਲਬ ਇਹ ਨਹੀਂ ਬਣਾਉਣ ਵਾਲੀਆਂ ਗੱਲਾਂ ਤੁਹਾਡੀਆਂ, ਗੱਲ ਕਰੋ ਕੁੱਲੀ ਬਣਾਉਣ ਵਾਲੀ ਜਿਹੜੀ ਹੈ।
ਨਹੀਂ, ਉਹ ਤਾਂ ਉੱਪਰ ਵੀ ਯਾਰ ਪੈ ਜਾਂਦੇ, ਪੈਂਟ ਹੋ ਜਾਂਦੀ। ਇੱਥੋਂ ਪੌੜੀਆਂ ਚੜ੍ਹਨੀਆਂ ਤਾਂ ਫੜ ਕੇ।
ਇੱਥੋਂ ਪੌੜੀਆਂ ਚੜ੍ਹੀਆਂ ਪਰ ਉਤਰਨੀਆਂ ਹੋਣੀਆਂ ਮੁੜ ਕੇ।
ਇਹ ਜਿਹੜੀਆਂ ਚੜਾਉਣੀਆਂ ਪੌੜੀਆਂ ਪੂੜੀਆਂ ਇੱਥੋਂ ਦੇ ਔਖਾ ਲੱਗ
ਨਹੀਂ ਨਹੀਂ, ਪੌੜੀਆਂ ਚੜ੍ਹ ਤੇ ਜਾਵਾਂਗੇ ਤੇ ਮੁੜ ਕੇ ਉਤਰਨੀਆਂ ਕਿੱਦਾਂ ਵਾ?
ਉਤਰਨੀਆਂ ਕਿੰਨੇ ਆ? ਇੱਥੋਂ ਬਣਾਉਣੀ ਯਾਰ ਆਪਾਂ ਇੱਧਰ ਨੂੰ।
ਫਿਰ ਏਦਾਂ ਕਰਦੇ, ਥੱਲੇ ਪਰਾਲੀ ਦਾ ਢੇਰ ਲਾ ਲੈਣਾ, ਸਿੱਧੀਆਂ ਛੱਡ
ਨਹੀਂ ਸੱਚੀ ਸੀਰੀਅਸਲੀ ਆਪਣਾ ਬਣ ਰਿਹਾ, ਮੰਨ ਕੇ ਇੱਥੇ ਇੱਕ ਕੁੱਲੀ ਜੀ ਬਹਿਣ ਬੂਹਣ ਨੂੰ ਵਧੀਆ ਹਵਾ ਹਰੇ ਨਾਲ, ਇੱਧਰ ਮੋਟਰ ਚੱਲਦੀ ਹੋਏ, ਇੱਧਰ ਅਸੀਂ ਮਿੱਟੀ ਮੁੱਟੀ ਪਾ ਕੇ ਆ ਇੱਕੋ ਜਿਹਾ ਕਰਕੇ ਤੇ ਦੇ ਆਹੋ ਇੱਥੇ ਤੱਕ ਹੀ ਆ ਜਿੱਥੇ ਤੱਕ ਵੱਟ ਆ, ਤੇ ਦੇਖਦੇ ਆ ਪ੍ਰੋਗਰਾਮ ਪ੍ਰੋਗਰਾਮ ਤਾਂ ਬਣ ਰਿਹਾ ਆ ਤੇ ਬਾਕੀ ਦੇਖਦੇ ਆ ਫੇ ਕੀ ਗੱਲਬਾਤ ਬਣਦੀ ਆ।
ਉਹ ਨਹੀਂ, ਫਿਰ ਇੱਥੋਂ ਤੱਕ ਬ- ਗਾਂਹ ਵਧਾ ਕੇ ਬਣਾਵਾਂਗੇ ਨਾ ਥੋੜਾ। ਨਹੀਂ, ਮੱਸਰ ਤੇ ਹੈਗਾ ਪਰ ਤੇਰਾ ਕੱਪੜੇ ਫੀਲਿੰਗ ਆਈ ਤੇਰੀ ਤੇ ਬੜੀ ਪੰਪ ਦੇਣ ਦਿਆ ਸੀ। ਤੈਨੂੰ ਮੈਂ ਕਿਹਾ ਸੀ ਭੈਣ ਚੋਦਾ ਖਾਣਾ ਉੱਥੇ ਲੈ ਜਾ।
ਮੈਂ ਥੱਪੜ ਮਾਰਿਆ, ਮੈਂ ਤੈਨੂੰ ਕਿਹਾ ਲੈ ਲੈ ਆ, ਤੂੰ ਨਹੀਂ ਸ਼ਾਮੀ ਆਉਣਾ ਸੀ ਗੱਡੀ ਦੇ ਵਿੱਚ।
ਕਿੱਥੇ?
ਬੱਕਰਾ ਖਵਾਉਣਾ ਸੀ ਤੂੰ,
ਬੱਕਰੀ ਦੀ ਤੂੰ ਗੱਲ ਕੀਤੀ
ਕੋਈ ਨਹੀਂ ਕਰ ਲਾਂਗੇ।
ਉਹ ਕੱਟ ਦੇ ਵਿੱਚੋਂ।
ਬੱਕਰੇ ਵਾਲੇ ਤੂੰ।
ਹਾਂਜੀ ਕਿੱਦਾਂ ਪੈ ਗਏ ਲੰਮੇ?
ਹੂੰ। ਹੋਰ ਪੈ ਗਏ।
ਪੈ ਗਏ।
ਹੋਰ ਹੁਣ ਕੀ ਕਰਨਾ?
ਹਾਂਜੀ
ਹਾਂ।
ਕੀ ਪ੍ਰੋਬਲਮ ਆ?
ਹਾਂਜੀ।
ਮੈਂ ਕਿਹਾ ਕੀ ਪ੍ਰੋਬਲਮ ਆ?
ਕੋਈ ਪ੍ਰੋਬਲਮ ਨਹੀਂ, ਲੰਮੇ ਪਏ ਆ। ਰਾਤ ਰਾਤ ਪੈ ਗਈ, ਹੁਣ ਸੌਣਾ ਹੀ ਆ।
ਅੱਛਾ ਹਾਂ
ਹੋਰ ਹੁਣ ਨੀਂਦ ਆ ਜਾਵੇ ਇੰਨਾ ਆ। ਹਾਂ ਬਸ, ਹੋਰ ਤੁਸੀਂ ਸੁਣਾਓ ਕਿੱਦਾਂ?
ਠੀਕ ਆ ਸੋਹਣਿਓ, ਬਸ ਕਿਰਪਾ ਤੁਹਾਡੀ।
ਕਿਰਪਾ ਹੀ ਚਾਹੀਦੀ ਜੀ।
ਹਾਂਜੀ ਤੁਸੀਂ ਸੁਣਾਓ।
ਸਾਡੀ ਸਾਡੀ ਕਾਹਦੀ ਕਿਰਪਾ, ਉਹ ਮਹਾਰਾਜ ਦੀ ਕਿਰਪਾ ਹੈ।
ਅੱਛਾ ਮੰਨਦੇ ਤੁਸੀਂ ਮਹਾਰਾਜ ਨੂੰ?
ਉਹ ਲੈ ਵਾਹਿਗੁਰੂ, ਉਹ ਤੋਂ ਉਹ ਤੋਂ ਬਗੈਰ ਅਸੀਂ ਕਿਸ ਕੰਮ ਦੇ?
ਹੈਂ? ਉਹ ਮੈਨੂੰ ਤਾਂ ਨਹੀਂ ਲੱਗਦਾ ਤੂੰ ਮੰਨਦੀ ਰੱਬ ਨੂੰ।
ਨਾ ਨਾ ਨਾ।
ਝੂਠ ਬੋਲਣੋਂ ਤੁਸੀਂ ਨਹੀਂ ਹਟਣਾ, ਉਦਾਂ ਹੀ ਰੱਬ ਨੂੰ ਬਹੁਤ ਮੰਨਦੇ ਆ।
ਨਾ, ਉਹ ਨਹੀਂ, ਕੋਈ ਝੂਠ ਨਹੀਂ ਬੋਲਦੀ ਮੈਂ। ਤੂੰ ਮੈਨੂੰ ਜਾਣ ਕੇ ਮੈਨੂੰ ਬਦਨਾਮ ਕਰਦਾ, ਮੈਂ ਝੂਠ ਨਹੀਂ ਬੋਲਦੀ।
ਉਹ ਤੇ ਮੇਰੀ ਮਾਂ ਜਾਣਦੀ ਜਾਂ ਮੈਂ ਜਾਣਦਾ ਆ।
ਮਾਂ ਤੇ ਤੁਸੀਂ ਮਾਂ ਪੁੱਤ ਇੱਕੋ ਹੀ ਹੋ।
ਅੱਛਾ।
ਓਏ ਅਸੀਂ ਸਾਧ ਆ ਮਾਂ ਪੁੱਤ।
ਬੜੇ ਸਾਹ ਤੇਰੇ ਵਰ ਇੱਦਾਂ ਦੇ ਇੱਕ ਇੱਕ ਸਾਲ ਹੋਰ ਹੋਵੇ ਤਾਂ ਫਿਰ ਨੌਸ਼ਹਿਰਾ ਇੱਥੇ ਰਵੇ ਨਾ।
ਅਸ ਇਹ ਇਸ ਘਰ ਵਿੱਚ ਬਰਕਤਾਂ ਹੀ ਇੱਕ ਮਾਂ ਪੁੱਤ ਮੇਰੇ ਆਪਣੇ ਸਾਡੇ ਦੋਵਾਂ ਕਰਕੇ।
ਅੱਛਾ, ਤਾਂ ਮੈਂ ਮੈਂ ਉੱਦਾਂ ਹੀ ਇੱਥੇ ਇੰਨੇ ਚਿਰ ਦੀ। ਮ-
ਤੁਸੀਂ ਇੰਨਾ ਉਮਰ ਲੰਘਾਤੀ, ਵੇਖੋ ਅਸੀਂ ਜਦੋਂ ਜੰਮੇ ਕਿੱਦਾਂ ਭਾਗ ਲੱਗੇ, ਮੇਰੀ ਮਾਂ ਘਰ ਆਈ, ਤੁਸੀਂ ਤੇ ਬਸ ਰੱਦੀ ਹੀ ਗਏ।
ਮੈਂ ਨਹੀਂ, ਮੈਂ ਕੀ ਕੀਤਾ?
ਕੁਛ ਵੀ ਨਹੀਂ ਕੀਤਾ ਤੁਸੀਂ ਤੇ ਬਸ ਇਦਾਂ ਹੀ।
ਮੈਂ ਬਸ ਮੈਂ ਕੁਛ ਨਹੀਂ ਕੀਤਾ, ਡੰਗਰ ਹੀ ਚਾਰੇ ਮੈਂ ਤਾਂ।
ਕੁਛ ਨਹੀਂ, ਡੰਗਰ ਹੀ ਚਾਰੇ, ਹੋਰ ਕੀ ਕਰਨਾ ਤੁਸੀਂ?
ਹਾਂ ਬਸ। ਡੰਗਰ ਫਿਰ ਦੁੱਧ ਪੀਣੇ ਤੇ ਡੰਗਰ ਰੱਖਣੇ ਸੀਗੇ।
ਰੱਖਣੇ ਸੀਗੇ,
ਹਮ, ਹੁਣ ਤੁਸੀਂ ਕਿਉਂ ਨਹੀਂ ਰੱਖਦੇ?
ਆਹ ਨਹੀਂ ਰੱਖਣੇ, ਸਾਡੇ ਕੋਲ ਪੈਸੇ ਆ।
ਹਾਂ, ਪੈਸੇ ਬਹੁਤ ਆ ਤੇਰੇ ਕੋਲ ਪੈਸੇ। ਪੈਸੇ ਬੱਲੇ ਬੱਲੇ ਬੱਲੇ।
ਨੋਟਾਂ ਨਾਲ ਤੋਲ ਦੀਦਾ, ਇੱਕ ਪਾਸੇ ਤੂੰ ਬਹਿ ਜੀ ਤੇ ਦੂਜੇ ਪਾਸੇ ਮੈਂ ਨੋਟ ਰੱਖ ਦਿੰਦਾ ਹੁੰਦਾ ਆ।
ਓਏ ਹੋਏ, ਉਹ ਲਿਆ, ਓਏ ਲਿਆ ਮਨ ਪੇ ਦਾ ਪੁੱਤ।
ਠੀਕ ਆ, ਇੱਕ ਪਾਸੇ ਤੂੰ ਤੱਕੜੀ ਤੇ ਬਹਿ ਜੀ ਤੇ ਦੂਜੇ ਪਾਸੇ ਨੋਟਾਂ ਨਾਲ ਤੋਲ ਦੂੰ ਮੈਂ।
ਮੈਂ ਕਿਹਾ ਬਣ ਪੇ ਦਾ ਪੁੱਤ, ਲਿਆ ਨੋਟ ਕਿੱਥੇ ਹੈਗੇ ਆ?
ਤੂੰ ਬਹਿ ਕੇ ਤੱਕੜੀ ਤੇ ਬਹਿ,
ਤੱਕੜੀ ਤੇ ਬਹਿ ਨਹੀਂ ਤੂੰ ਟੋਣ ਤਾਂ ਲਿਆ।
ਨੋਟ ਤੂੰ ਬਹਿ ਤੇ ਮੈਂ ਨੋਟਾਂ ਨਾਲ ਤੋਲ ਦੇਣਾ।
ਨੇ ਦੇਖ ਤੂੰ ਲੈਣਾ ਕਰਦੇ ਨੇ।
ਲੱਖਾਂ ਰੁਪਈਆਂ ਦਾ ਮੈਂ ਮਾਲਕ ਆ।
ਓਏ ਹੋਏ ਹੋਏ, ਪੱਲੇ ਨੀ ਧੇਲਾ, ਪੱਲੇ ਨੀ ਧੇਲਾ ਤਾਂ ਕਰਦੀ ਮੇਲਾ ਮੇਲਾ।
ਉਹ ਤੇ ਮੈਂ ਆਪ ਆ ਉਹ ਤੇ ਮੈਂ ਆਪ ਦੇਸੀ ਜਿਹਾ ਬਣਿਆ ਰਹਿਣਾ ਬੀਬੀ ਕੀ ਚੱਲ ਮੈਂ ਕਹਿੰਦਾ ਵੀ ਕੀ ਐਵੇਂ ਬਹੁਤੇ ਬੱਲੇ ਬੱਲੇ ਤੋਂ ਕੀ ਲੈਣਾ।
ਹਾਂ ਨਹੀਂ, ਅੰਗਰੇਜ਼ੀ ਚ ਰਹੋ ਜੀ, ਅੰਗਰੇਜ਼ੀ ਚ ਰਹੋ, ਤੁਸੀਂ ਦੇਸੀ ਕੋ ਰਹਿਣਾ।
ਉਹ ਬੀਬੀ ਮੈਂ ਨਾ ਹਵਾਬਾਜੀ ਤੋਂ ਦੂਰ ਰਹਿਣਾ ਹੈ,
ਬੜੇ ਤੇ ਮੈਂ ਤੂੰ ਤਾਂ ਹਵਾ ਨਾ ਉੱਡਦਾ।
ਮੈਂ ਫੁਕਰਪੁਣਾ ਨਹੀਂ ਕਰਦਾ ਤੁਹਾਡੇ ਵਾਂਗੂ।
ਨਾ ਨਾ, ਤੂੰ ਤਾਂ ਹਵਾ ਚ ਉੱਡਦਾ, ਹਵਾ ਚ।
ਠੀਕ ਆ, ਤੁਸੀਂ ਹੈਗੇ ਫੁਕਰੇ ਜਿਹੜੇ ਤੁਸੀਂ ਹੈਗੇ ਨਾ ਉਧਰੋਂ ਆਏ ਭੱਲੋਵਾਲ ਤੋਂ, ਤੁਸੀਂ ਹੈਗੇ ਫੁਕਰੇ ਥੋੜੇ, ਮੈਂ ਉਦਾਂ ਦਾ ਨਹੀਂ ਹੈਗਾ।
ਹਾਂ, ਆਏ ਸਾਡੇ ਜਿੰਨਾ ਭਲਾ ਮਾਨਸ ਕੋਈ ਦੁਨੀਆ ਤੇ ਹੈ ਹੀ ਨਹੀਂ।
ਆਪਣੀ ਤਾਰੀਫ ਆਪ ਕਰਨ ਦਾ ਕੀ ਫਾਇਦਾ?
ਤੁਸੀਂ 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 ਤਾਂ ਧਾਮੀ ਪੱਤੇ ਬੜੇ ਆ।
ਕੀ ਧਾਮੀਆਂ ਦਾ ਕਪੱਤਾਪਣ ਵੇਖਿਆ ਜਨਾਬਾਂ ਨੇ ਤੁਸੀਂ?
ਦੇਖਣਾ ਦੀਦਾ ਹੀ ਆ, ਇੱਕ ਦੂਜੇ ਨਾਲ ਕਦੀ ਰਲੇ ਨਹੀਂ, ਕਦੇ ਬੈਠੇ ਨਹੀਂ, ਕਦੇ ਖਲੋਤੇ ਨਹੀਂ।
ਬੱਲੇ ਬੱਲੇ, ਜਦੋਂ ਦੇ ਤੁਸੀਂ ਆਏ ਉਦੋਂ ਦੇ ਨਹੀਂ ਰਲੇ, ਜਦੋਂ ਦੇ ਤੁਸੀਂ ਇੱਥੇ ਆਏ ਨੇ ਸ਼ਹਿਰੇ ਉਦੋਂ ਦਾ ਇਦਾਂ ਹੋਇਆ, ਉਦਾਂ ਦਾ ਬੜਾ ਪਿਆਰ ਸੀਗਾ।
ਦੁ- ਦੁਸ਼ਮਣ ਦੁਸ਼ਮਣ ਇੱਕ ਦੂਜੇ ਦੇ। ਨਾ ਨਹੀਂ, ਨਾ ਨਾ ਨਾ, ਮੇਰੇ ਹੁੰਦਾ ਸਾਡੇ ਜਦੋਂ ਅਸੀਂ ਆਏ ਉਹ ਤਾਂ ਬਹੁਤ ਪਿਆਰ ਸੀ, ਹੁਣ ਹੀ ਨਹੀਂ ਰਿਹਾ।
ਹਾਂ,
ਗਾੜੀ ਗਾੜੇ ਪਨੀਰੀ ਜੰਮੀ, ਇਹ- ਇਹਨਾਂ ਇਹਦਾ ਇਹਦਾ ਪਿਆਰ ਹੈ ਨਹੀਂ।
ਗੁਰਬਾਣੀ ਲਾਉਣ ਦਾ ਕੀ ਫਾਇਦਾ ਜੇ ਮਨ 'ਚ ਮੈਲ ਰੱਖਣੀ ਤੇ?
ਨਾ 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 ਨਾ, ਆਪਣੇ ਮੈਲ 'ਚ ਹੈ, ਆਪਣੇ ਮਨ 'ਚ ਮੈਲ ਹੈ ਨਹੀਂ। ਇਹ ਮਹਾਰਾਜ ਜਾਣਦਾ, ਉਹ ਪਰਮਾਤਮਾ ਜਾਣਦਾ।
ਮੈਲਾਂ ਨਾਲ ਆ ਹੁਣ ਫੇਰ ਪ੍ਰਮਾਤਮਾ ਜਾਣਦਾ, ਫੇਰ ਪ੍ਰਮਾਤਮਾ ਕਹਿ ਦੋ।
ਹਾਂ, ਆਪ ਜੇ ਮੈਲ ਹੋਵੇ ਉਹ ਜਾਣਦਾ।
ਅੱਲਾ,
ਤੈਨੂੰ ਹੁਣ ਤੈਨੂੰ ਹੁਣ ਢਿੱਡ ਪਾੜ ਕੇ ਦੱਸੀਏ, ਰਾਮ ਦੇ ਦਾ ਭੌਂਕਣ ਲੱਗ ਪੈਂਦਾ ਕੁੱਤੇ ਵਾਂਗੂ।
ਉਹ ਮੈਨੂੰ ਉਹ ਕੁੜੀ
ਕੋਈ ਚੱਜ ਦੀ ਗੱਲ ਕਰਿਆ ਕਰ ਜੇ ਕਰਨੀ ਹੁੰਦੀ ਤਾਂ।
ਮੈਨੂੰ ਉਹ ਕੁੜੀ ਕਹਿੰਦੀ ਕਹਿੰਦੀ ਕਿ ਤੁਹਾਡੇ ਕਰਕੇ ਵੀਡੀਓ ਚੱਲਦੀਆਂ, ਬੀਬੀ ਤੇ ਐਵੇਂ ਹੀ ਆ ਤੁਹਾਡੇ।
ਹਾਂ, ਬੱਲੇ ਬੱਲੇ, ਉਹ ਕੁੜੀ ਮੈਨੂੰ ਮਿਲਾ ਜਰਾ ਕੁ, ਉਹਨੂੰ ਮੈਂ ਪੁੱਛਾਂ ਭਲਾ ਵੀ ਕਿਹੜੀ ਕਿਹਦੇ ਕਰਕੇ ਚੱਲਦੀਆਂ। ਮੇਰੇ ਤੋਂ ਬਗੈਰ ਤੂੰ ਕਿਸੇ ਕੰਮ ਦਾ ਨਹੀਂ।
ਉਹ ਤੇ ਹੁਣ ਉਹ ਬੀਬੀ ਜੱਟ ਦੀ
ਓਏ ਜਾਣਦੇ, ਓਏ ਜਾਣਦੇ, ਬਸ ਕਰ, ਬਸ ਕਰ।
ਬੀਬੀ ਮੇਰੀ ਬੇਇੱਜ਼ਤੀ ਨਾ ਕਰੀਂ, ਬਚ ਕੇ ਰਹਿ, ਬਚ ਕੇ ਰਹਿ ਮੇਰੇ ਤੋਂ।
ਬੇਇੱਜ਼ਤੀ ਕਰ ਤੂੰ, ਬੇਇੱਜ਼ਤੀ ਆਪ ਜਾਣ ਕੇ ਕਰਾਉਣਾ ਤੂੰ। ਹੋਰ ਬਚ ਕੇ ਰਹਿ।
ਦੱਸਤਾ ਹੀ ਤੈਨੂੰ ਮੈਂ, ਮੈਂ ਨਹੀਂ ਬਹੁਤੀ ਝੱਲਦਾ ਤੂੰ ਤੂੰ ਮੈਂ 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 ਤੂੰ ਤੂੰ ਮੈਂ ਮੈਂ ਨਹੀਂ ਝੱਲਦਾ ਬਹੁਤੀ, ਤੇ ਮੈਂ ਤਾਂ ਫਿਰ ਕਰ ਦਿੰਦਾ ਹੁੰਦਾ ਇਲਾਜ।
ਮੈਂ ਕਹਿੰਦੀ ਤੂੰ ਤਾਂ ਕਹਿੰਦੀ ਚੱਲਦਾ, ਮੈਂ ਵੀ ਹੈ ਨਹੀਂ, ਮੈਂ ਵੀ ਨਹੀਂ ਚੱਲਦੀ। ਹਾਂ, ਤਾਂ ਮੈਂ ਵੀ, ਮੇਰੇ ਕੋਲ ਬੜੇ ਇਲਾਜ ਆ
ਤੇਰੇ ਕੋਲ ਨਹੀਂ ਉਹ ਇਲਾਜ ਹੋਣੇ ਜੋ ਮੇਰੇ ਕੋਲ ਆ।
ਜਿਹੜੇ ਮੇਰੇ ਕੋਲ, ਤੇਰੇ ਕੋਲ ਹੈ ਨਹੀਂ ਉਹ।
ਜੇ ਤੂੰ ਜੱਟੀ ਆ ਤਾਂ ਮੈਂ ਵੀ ਜੱਟ ਆ।
ਜੱਟ ਖਰੇ ਇੱਧਰ ਦਾ ਫਿਰ।
ਗੱਲਾਂ ਮਾਰਦੀ ਹੁਣ।
ਗੱਲਾਂ ਮਾਰਦਾ ਫਾਇਦਾ, ਚੁੱਪ ਕਰ। ਭੌਂਕੀ ਨਾ ਜਾ, ਕੁੱਤੇ ਵਾਂਗੂ ਆ ਗਿਆ ਹਰਾਮ ਦਾ ਸਿਰ ਤੇ ਮੇਰਾ ਖਾਣ। ਪਤਾ ਕੁੱਤੇ ਵਾਂਗੂ ਸਾਰਾ ਦਿਨ ਫਿਰ ਕੇ ਤਾਂ ਆ ਗਿਆ ਹੁਣ ਮੇਰਾ ਸਿਰ।
ਤੇ ਚੱਲ ਫਿਰ ਇੱਕ ਉਹ ਗੀਤ ਸੁਣਾ ਦੇ ਮਾੜਾ ਜਿਹਾ।
ਚੰਗਾ ਨਹੀਂ ਲੱਗਦਾ ਅੜਿਆ।
ਬੀਬੀ, ਅੱਜ ਮੇਰਾ ਗੀਤ ਸੁਣਨ ਨੂੰ ਦਿਲ ਕਰਨ ਦਿਆ। ਹਾਂ, ਜਿਹੜਾ ਅੱਗੋਂ ਨੂੰ ਗਾਉਣਾ ਉਹ ਨਹੀਂ, ਉਹ ਵੀ ਸੁਣਾ ਦੇ ਮਾੜਾ ਜਿਹਾ।
ਉੱਦਾਂ ਹੀ ਆ ਕਰਨ ਡਈ।
ਸੁਣਾ ਦੇ।
ਗਾਲ ਗੋਰੀ ਦੇ ਪੀਲੀ ਕੁੜਤੀ ਕਿਸ ਦਰਜੀ ਨੇ ਸੀਤੀ ਨੀ, ਸਾਡੇ ਨਾਲ ਸੱਚ ਦੱਸ ਗੋਰੀਏ ਕਾਹਨੂੰ ਕਰਦੀਆਂ ਅੜੀਆਂ ਨੀ।
ਆਹ। ਹਾਂ।
ਤੇਰੇ ਮਾਪੇ ਭੁੱਖੇ ਸੁਣੀਂਦੇ ਜਿਨ੍ਹਾਂ ਦੇ ਹੱਥ ਨਾ ਪੱਲੇ ਨੀ, ਮੇਰੇ ਮਾਪੇ ਸ਼ਾਹ ਸੁਣੀਂਦੇ ਹੱਥ ਸੋਨੇ ਦੇ ਛੱਲੇ ਨੀ।
ਹਾਏ ਹਾਏ।
ਆਓ ਕਹਾਰੋ ਬਿਨ ਮੇਰਾ ਡੋਲਾ ਮੈਂ ਪੇਕੇ ਘਰ ਚੱਲੀ ਜੀ, ਮਾਪਿਆਂ ਦੀ ਬਹੁਤ ਪਿਆਰੀ ਗੱਲ ਕਿਸੇ ਦੀ ਸਹਿੰਦੀ ਨੀ।
ਝੱਲੀ ਨੀ।
ਆ ਚੱਲੀ ਨੀ।
ਹਾਂ, ਅੱਛਾ।
ਘਰ ਗਈ ਮਾਂ ਪੁੱਛਣ ਲੱਗੀ ਕਿੰਨੀ ਗੁਣੀ ਧੀਏ ਆਈ ਨੀ, ਕੀ ਧੀਏ ਨੀ ਤੇਰੀ ਸੱਸ ਲੜਾਕੀ ਕੀ ਦਰਾਣੀ ਆਈ ਨੀ।
ਹਾਂ।
ਨਾ ਮੈਂ ਨੀ ਮੇਰੀ ਸੱਸ ਲੜਾਕੀ ਨਾ ਦਰਾਣੀ ਆਈ ਨੀ, ਬਾਪ ਮੇਰੇ ਨੇ ਚਤਰ ਸੇੜਿਆ ਉਸਨੇ ਬੋਲੀ ਲਾਈ ਨੀ।
ਇਹ ਨੀ, ਓ ਬੱਲੇ ਤੇਰੇ। ਅ- ਅੱਗੇ ਅੱਗੇ ਚੱਲ ਚੱਲ ਚੱਲ, ਅੱਗੇ ਵੀ, ਅੱਗੇ ਵੀ, ਅੱਗੇ ਵੀ ਹੋ ਜੇ ਮਾੜਾ ਜਿਹਾ।
ਉਸਨੇ ਬੋਲੀ ਲਾਈ ਨੀ।
ਹਾਂ।
ਮੁੜ ਜਾ ਨੀ ਧੀਏ, ਮੁੜ ਜਾ ਨੀ ਧੀਏ, ਜਿਨੀ ਪੈਰੀ ਤੂੰ ਆਈ ਨੀ, ਬਾਪ ਤੇਰੇ ਦਾ ਰਤਨ ਜਵਾਈ ਉਹਦੀ ਖੱਟੀ ਖਾਈ ਨੀ।
ਆਈ ਨੀ। ਨੀ।
ਕੋਠੇ ਚੜ੍ਹ ਕੇ ਦੇਖਣ ਲੱਗਾ ਜਾਨ ਕਿਸੇ ਦੀ ਆਈ ਨੀ, ਮਾਂ ਪਿਓ ਦੀ ਬਹੁਤ ਲਾਡਲੀ ਪਿਛਲੀ ਪੈਰੀ ਆਈ ਜੀ।
ਆ ਤੇਰੇ ਸਦਕੇ ਤੇਰੇ।
ਆ ਮੇਰੀ ਗੋਰੀ ਬਹਿ ਮੇਰੀ ਗੋਰੀ ਅੰਦਰ ਵੜ ਸਮਝਾਵਾਂ ਨੀ, ਘਰ ਵਿੱਚ ਹੋਣ ਝਗੜੇ ਲੜਾਈਆਂ ਪੇਕੇ ਮੁੜ ਨਾ ਜਾਵੇਂ ਨੀ।
ਜਾਵਾਂ ਨੀ। ਕਿੰਨੇ ਸੋਹਣੇ ਗਾਣੇ ਆ ਯਾਰ, ਹਨਾ?
ਬਸ ਬਸ ਇੰਨਾ ਹੀ ਆ।
ਚੱਲ ਅੱਗੇ ਮੁੱਕ ਗਿਆ। ਓ ਵੈਰੀ ਗੁੱਡ, ਆ ਰੰਗ ਬੰਨ ਤੇ ਤੂੰ।
ਆ ਮੇਰਾ
ਬੀਬੀ ਯਾਰ, ਪੁਰਾਣੇ ਗਾਣਿਆਂ ਦਾ ਨਾ ਕੋਈ ਮਤਲਬ ਸੀਗਾ, ਹਨਾ? ਜਿੱਦਾਂ ਅੱਜ ਕੱਲ ਦੇ ਗਾਣਿਆਂ 'ਚ ਨਾ ਉਹ ਸਾਲਾ ਜਿੱਦਾਂ ਕੋਈ ਰੂਹ ਪਨ ਜਿਹਾ ਨਹੀਂ ਆਉਂਦਾ, ਹਨਾ?
ਉਹ ਗਾੜੇ ਆ ਕੋਈ ਉਹ ਗਾਣੇ ਉਹ ਨਹੀਂ, ਉਹ ਨਹੀਂ ਗਾਣੇ ਕੁਛ ਵੀ।
ਪੁਰਾਣੇ ਗਾਣੇ ਨਾ ਇੱਕ ਗੰਦ, ਸਹੀ ਗੱਲ ਆ।
ਉਹ ਤਾਂ ਐਵੇਂ ਉਹਦਾ ਗੰਦ ਹੈ। ਹਾਂ, ਗੰਦ ਹੈ।
ਚੱਲ ਇੱਕ ਹੋਰ ਮਾੜਾ ਜਿਹਾ, ਇੱਕ ਮਾ ਇੱਕ ਨਹੀਂ ਜਿੰਨ ਦੋ ਕੁ ਪੈਰੇ ਫੇਰ ਫੇਰ ਬਸ ਇੱਕ।
ਨਹੀਂ ਹੁਣ ਨਹੀਂ ਹੈ, ਨਹੀਂ ਹੈ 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 ਨਹੀਂ ਅਜੇ। ਇਹ ਇਹ ਤਾਂ ਪ- ਇਹ ਤਾਂ ਪ- ਸੀਗਾ ਵੀ ਸ- ਚ- ਚੰਗਾ ਹੀ ਵੀ ਗੰਦਾ ਨਹੀਂ ਤਾਂ ਗਾਇਆ ਮੈਂ।
ਆਹੋ, ਤੇ ਤੂੰ ਗਾਣਾ ਜ਼ਰੂਰ ਗਾਉਣਾ, ਤੂੰ ਚੰਗਾ ਗਾ।
ਨਹੀਂ ਉਹ ਹੈ ਹੈ ਨਹੀਂ ਅੜਿਆ ਕਿਹੜਾ ਮੈਂ ਮੈਨੂੰ ਹੁਣ ਯਾਦ
ਹਾਂ, ਇੱਕ ਕੋਈ ਮਾੜਾ ਜਿਹਾ ਛੱਡ, ਕੋਈ ਚੋਣਵਾ ਜਿਹਾ ਕੋਈ। ਆਹਾ, ਆ ਮੇਰੀ ਅਨਾਰਕਲੀ ਮਾੜਾ ਜਿਹਾ ਸੁਣਾ ਦੇ। ਆ ਮੇਰੀ ਬੰਬੇ ਦੀ ਪਰੀ ਸੁਣਾ ਦੇ ਇੱਕ ਮਾੜਾ ਜਿਹਾ।
ਅੜਿਆ ਕਿਹੜਾ।
ਮੈਂ ਸੁਣਾਉਣਾ ਤੈਨੂੰ।
ਇੱਕ ਕਰ ਲਾ ਯਾਦ, ਇੱਕ ਪਲੀਜ਼ ਮੇਰੇ ਕਰਕੇ, ਪੋਤੇ ਆਪਣੇ ਕਰਕੇ ਨਾ ਜਿੱਦਾਂ, ਇੱਕ ਪਲੀਜ਼ ਇੱਕ ਹੋ ਜਾਵੇ, ਇੱਕ ਹੋ ਜਾਵੇ ਮੇਰੀ ਜਾਨ। ਹਾਂ, ਮੈਂ ਬੈਠਾ ਨਾ ਫਿਰ, ਚਾਚਾ ਜੀ ਬੈਠੇ ਨੇ।
ਹਮ, ਹਾਂਜੀ।
ਹਾਂਜੀ ਬੈਠੇ ਆ, ਟੈਨਸ਼ਨ ਕਾਹਦੀ ਲੈਂਦੇ ਆ?
ਬੈਠੇ ਹਾਂ।
ਮੈਂ ਤੇ ਤੁਹਾਨੂੰ ਪਤਾ ਹੀ ਆ, ਫਿਰ ਮੈਂ ਕੁੱਤੀਆਂ ਕੰਧਾਂ ਤੇ ਚੜਾ ਦਿੰਦਾ। ਤੂੰ ਮੇਰੀ ਬੱਗੀ ਸ਼ੇਰਨੀ ਆ, ਠੀਕ ਆ ਨਾ? ਮੈਂ ਆਪਣੀ ਬੱਗੀ ਸ਼ੇਰਨੀ ਲਈ ਕੁਝ ਵੀ ਕਰ ਸਕਦਾ, ਦੁਨੀਆ ਤੋਂ ਤਾਰੇ ਤੋੜ ਕੇ ਲਿਆ ਸਕਦਾ ਆ।
ਹਾਂ।
ਤੂੰ ਗੱਲ ਕਰ, ਹੁਣੇ ਅਸਮਾਨ ਤੋਂ ਤਾਰੇ ਤੋੜ ਕੇ ਤੇ ਤੇਰੇ ਮੈਂ ਮੱਥੇ ਤੇ ਚੜਾ ਦਿਆਂ, ਤੇਰੇ ਤੇ ਮੈਂ ਮੱਥੇ ਤੇ ਗੁਲਾਬ ਦਾ ਫੁੱਲ ਬਣਾ ਦਿਆਂ ਤਾਰਿਆਂ ਦਾ।
ਨਾ, ਉਹ ਨਾ, ਕੋਈ ਗੱਲ ਨਹੀਂ। ਉਹ ਨਾ ਨਾ, ਬੜਾ ਖੁਸ਼ ਹੈ।
ਤੂੰ ਬਾਬਿਆਂ ਨੂੰ ਇੱਕ ਵਾਰੀ ਹੁਕਮ ਕਰ ਕਿ ਜਾਓ ਬਾਬਿਓ, ਤੁਸੀਂ ਮੇਰੇ ਲਈ ਆਹ ਪਦਾਰਥ ਪੈਦਾ ਕਰੋ, ਹੁਣੇ ਤੁਹਾਡੇ ਪੈਰਾਂ ਦੇ ਵਿੱਚ ਪੈਦਾ ਹੋਊਗਾ। ਐਨੀ ਚੜ੍ਹਾਈ ਹੈ, ਐਨੀ ਕਾਬਲੀਅਤ ਦੇ ਮਾਲਕ ਆ ਧਾਮੀ ਸਾਹਿਬ, ਪਰ ਤੁਸੀਂ ਇਹਨੂੰ ਟਿੱਚ ਨਹੀਂ ਜਾਣਦੇ, ਤੁਸੀਂ ਕੁੱਤਾ ਕੁੱਤਾ ਹਰਾਮਜ਼ਾਦਾ। ਚਲੋ ਮਾੜਾ ਜਿਹਾ ਹੋ ਜਾਵੇ, ਮਾੜਾ ਜਿਹਾ ਕੋਈ ਓਏ ਸੁਰ ਤਾਲ ਨਾਲ ਮੇਲੇ ਹੋ ਜਾਣ, ਮਾੜੇ ਜੇ ਹੋ ਜਾਣ, ਹੋ ਜਾਣ।
ਬੜਾ ਹੁਣ ਯਾਦ ਕੀਤਾ ਵੇ। ਆਹੋ ਆਹੋ।
ਆ ਛੱਡੋ ਇੱਕ ਆ ਚੋਣਵਾ ਜਿਹਾ, ਚਲੋ ਕਰਾਂ ਫਿਰ ਮੈਂ ਇੱਕ ਦੋ, ਹਾਂਜੀ ਅੱਛਾ ਚਲੋ ਕਰੋ ਨਾ ਫਿਰ ਚੇਤਾ ਕਰੋ।
ਨਹੀਂ ਨਹੀਂ, ਇੱਦਾਂ ਨਹੀਂ, ਇੱਦਾਂ ਚੇਤਾ ਕੀਤਾ ਹੋਇਆ।
ਉਹ ਸੁਣਾ ਦੇ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਹੈਂ ਜਾਂ ਸੁਣਾ ਦੇ, ਸੋਹਣਿਓ ਨਾਰਾਜ਼ ਕੀਤੇ ਨਹੀਂ, ਗੱਲ ਦਿਲ ਦੀ ਜੇ ਇੱਕ ਕਹਿ ਦਿਆਂ, ਤੋੜ ਮੋੜ ਕਿਤੇ ਸੁੱਟੋਗੇ ਤਾਂ ਨਹੀਂ, ਤੁਹਾਡੇ ਨੱਕ ਨੂੰ ਜੇ ਕੋਕਾ ਲੈ ਦਿਆਂ, ਹੈਂ ਤੁਸੀਂ ਸੋਹਣਿਓ ਕਿਉਂ ਨਹੀਂ ਹੱਸਦੇ, ਮੱਥੇ ਉੱਤੋਂ ਨਾ ਤਿਊੜੀ ਚੱਕਦੇ।
ਹਮ, ਆਹ ਨਾ, ਇਹ ਨਹੀਂ ਮੈਂ ਹਮ, ਨਹੀਂ ਨਹੀਂ, ਇੱਦਾਂ ਦਾ ਨਹੀਂ। ਨਾ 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 ਨਾ। ਅੱਛਾ, ਯਾਦ। ਹਾਂ,
ਅੱਗੇ ਏ
ਤੈਨੂੰ ਤਾਂ ਆਪਣੇ ਗਾਣੇ ਬਥੇਰੇ ਤੈਨੂੰ ਆਉਂਦੇ ਆ। ਤੈਨੂੰ ਤਾਂ ਆਪਣੇ ਬਥੇਰੇ ਆਉਂਦੇ ਆ। ਹਮ।
ਅੱਖਾਂ ਕੱਢ ਕੇ ਡਰਾਓਗੇ ਤਾਂ ਨਹੀਂ, ਤੁਹਾਡੇ ਨਾਲ ਜੇ ਥੋੜਾ ਜਿਹਾ ਕਹਿ ਦਿਆਂ।
ਜਾ ਉਹ ਯਾਦ ਕਰ, ਯਾਦ ਕਰਾਂਗੀ ਤੇ ਫਿਰ ਦੱਸਾਂ ਕੱਲ੍ਹ ਨੂੰ।
ਤੇ ਬੀਬੀ ਮਾੜਾ ਜਿਹਾ ਕਰ ਲਾ ਹਾਂ,
ਹੁਣ ਮੈਨੂੰ ਚੇਤਾ ਨਹੀਂ ਕਿ ਕਈ ਗਾਣੇ ਹੋਰ ਤਰ੍ਹਾਂ ਦੇ ਆ ਨਾ, ਇੰਨੇ ਚੰਗੇ।
ਮੈਂ ਨੀ ਕੋਈ ਮਾੜਾ ਸੁਣਾ ਦੇ, ਫੀਮ ਫੂਮ ਵਾਲਾ ਸੁਣਾ ਦੇ ਕੋਈ, ਚੱਲ ਕੋਈ ਕੋਈ ਸੁਣਾ ਦੇ ਕੋਈ, ਮੈਂ ਸੁਣ ਕੇ ਇੱਕ ਪੈਰਾ ਹੀ ਸੁਣਾ ਦੇ
ਹਮ, ਨਾ ਫੀਮ ਵਾਲਾ। ਅੱਛਾ। ਕੀ ਕੀ ਵਰ ਟੋਲਿਆ ਮੋਏ, ਕੀ ਵਰ ਟੋਲਿਆ, ਪੋਸਤ ਭੀਮ ਦਾ ਮਾਏ ਕਿੱਲੋ ਰੋਜ਼ ਦਾ।
ਜ਼ੋਰ ਦੀ। ਤੂੰ ਤਾਂ ਮੇਰੀ ਬੇਇੱਜ਼ਤੀ ਕਰਨੀ ਆ। ਚੱਲ ਸੁਣਾ ਆ ਵਧੀਆ, ਉੱਚਾ ਉੱਚੀ ਕਰਕੇ ਸੁਣਾਉਣਾ ਹੁਣ। ਕੀ ਵਰ ਟੋਲਿਆ ਮਾਏ ਪੋਸਤ ਫੀਮ ਦਾ, ਪੋਸਤ ਮਤਲਬ ਡੋਡੇ ਭੁੱਕੀ ਖਾਮ ਦਾ।
ਹਾਂ, ਕੀ ਵਰ ਟੋਲਿਆ ਮਾਏ, ਕੀ ਵਰ ਟੋਲਿਆ, ਪੋਸਤ ਭੀਮ ਦਾ ਮਾਏ ਕਿੱਲੋ ਰੋਜ਼ ਦਾ।
ਚੱਲ ਹੋ ਜੇ ਕਿਲੋ ਰੋਜ਼ ਦਾ ਪੋਸਤ। ਅੱਛਾ
ਨਾਲੇ ਮ- ਚੂੜੀਆਂ ਮੰਗਦਾ ਮਾਏ, ਚੂੜੀਆਂ ਮੰਗਦਾ, ਨਾਲੇ ਮੰਗਦਾ ਮਾਏ ਬੋਤਲ ਸ਼ਰਾਬ ਦੀ।
ਹਾਂ
ਚੂੜੀਆਂ ਦੇ ਦੇ ਧੀਏ, ਚੂੜੀਆਂ ਦੇ ਦੇ, ਨਾਲੇ ਦੇ ਦੇ ਧੀਏ ਬੋਤਲ ਸ਼ਰਾਬ ਦੀ। ਚੂੜੀਆਂ ਦੇਤੀਆਂ ਮਾਏ, ਚੂੜੀਆਂ ਦਿੱਤੀਆਂ, ਹਿਸਾਬ ਨਾ ਮੁੱਕਦਾ ਮਾਏ ਠੇਕੇਦਾਰ ਦਾ।
ਹਾਂ, ਅੱਛਾ, ਬੱਲੇ ਤੇਰੇ ਤੇ, ਤੂੰ ਤੂੰ ਬੜੀ ਲੰਗੀ ਹੋਈ ਚੀਜ਼ ਆ ਕਲਾਸ਼ੋ, ਉਰੇ ਦੀ ਚੀਜ਼ ਨਹੀਂ ਮੇਰੀ ਕਲਾਸ਼ੀਏ।
ਬਸ ਏਦਾਂ ਹੀ ਗਿਣਨਾ। ਕੀ ਵਰ ਤੋੜਿਆ ਮਾਏ, ਕੀ ਵਰ ਤੋੜਿਆ, ਫੀਮ ਖਾਂਦਾ ਮਾਏ ਪਾਈਆ ਰੋਜ਼ ਦੀ।
ਹੂੰ, ਤਾਂ ਧੰਨਵਾਦ। ਹਾਂ, ਅੱਛਾ,
ਕਾਂਟੇ ਮੰਗਦਾ ਮਾਏ, ਕਾਂਟੇ ਮੰਗਦਾ, ਨਾਲੇ ਮੰਗਦਾ ਮਾਏ ਬੋਤਲ ਸ਼ਰਾਬ ਦੀ।
ਆਹ ਤੇ ਹੋਈ ਨਾ ਗਾਣਾ, ਆਹ ਸੁਣਾਇਆ ਗਾਣਾ।
ਕਾਂਟੇ ਦੇ ਦੇ ਧੀਏ, ਕਾਂਟੇ ਦੇ ਦੇ, ਨਾਲੇ ਦੇ ਦੇ ਧੀਏ ਬੋਤਲ ਸ਼ਰਾਬ ਦੀ।
ਵੈਰੀ ਗੁੱਡ। ਬਸ ਹਾਂਜੀ,
ਸੁਣ, ਕਾਂਟੇ ਵੀ ਦੇ ਦਿੱਤੇ ਮਾਏ, ਕਾਂਟੇ ਵੀ ਦੇ ਦਿੱਤੇ ਮਾਏ, ਬੋਤਲ ਵੀ ਦੇ ਦਿੱਤੀ, ਹਿਸਾਬ ਨੀ ਮੁੱਕਦਾ ਮਾਏ ਠੇਕੇਦਾਰ ਦਾ। ਮੇਰਾ ਗਲਾ ਨੀ ਚੱਲਦਾ ਤੂੰ ਚੱਲ
ਵਾਹ। ਕੋਈ ਗੱਲ ਨਹੀਂ, ਗਲਾ ਮੈਂ ਕੱਲ ਨੂੰ ਮਲੱਠੀ ਤੁਹਾਡੇ ਲਈ ਪਾਈਆ ਲੈ ਕੇ ਆਉਂਗਾ। ਉਹ ਮਲੱਠੀ ਦੇ ਮੈਂ ਰੋਜ਼ ਗਰਾਰੇ ਤੁਹਾਡੇ ਗਲ ਨੂੰ ਕਰਵਾਉਂ ਕਰੂੰਗਾ, ਇਹ ਮੇਰਾ ਵਾਅਦਾ ਆ।
ਨਹੀਂ ਬਸ ਹੁਣ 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 ਨਹੀਂ, ਹੁਣ ਨਹੀਂ, ਮੈਂ ਹੁਣ ਗਾਣੇ ਨਹੀਂ ਦੱਸਣੇ, ਗਾਣੇ ਨਹੀਂ ਗਾਉਣੇ, ਚੰਗਾ ਨਹੀਂ ਲੱਗਦਾ, ਮੈਂ ਸਿਆਣੀ ਪਿਆਣੀ, ਚੰਗੇ ਨਹੀਂ ਲੱਗਦੇ।
ਕਿਉਂ ਨਹੀਂ ਦੱਸਣੇ? ਚੱਲ ਇੱਕ ਗਾਣੇ ਨੂੰ ਕੀ ਹੋ ਚੱਲਾ, ਟੈਨਸ਼ਨ ਨਹੀਂ ਕਿਸੇ ਸਾਲੇ ਦੀ, ਕਿਸੇ ਸਾਲੇ ਦੀ ਸਾਨੂੰ ਪਰਵਾਹ ਹੈ?
ਚੱਲ ਹੁਣ ਆ ਦੇ ਦਿੱਤੇ, ਦੱਸ ਦੇ ਬਸ ਦੋ ਦੇ ਦੋ, ਨਹੀਂ ਦੋ ਗਾਣੇ ਦੱਸਦੇ ਨਾ।
ਦੱਸ ਪਹਿਲਾਂ, ਹੈਗੀ ਪਰਵਾਹ ਕਿਸੇ ਦੀ? ਆ ਦੋ ਗਾਣੇ ਬੱਲੇ ਬੱਲੇ ਕਰਾਤੀ, ਬੱਲੇ ਠੀਕ, ਬੱਲੇ ਬੱਲੇ।
ਠੀਕ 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 ਹੈ, ਠੀਕ ਹੈ, ਬ ਨਹੀਂ ਚੰਗੇ ਆ।
ਮੈਂ ਕਿਹਾ ਚੰਗੇ ਦੌੜਨਗੇ, ਪੂਰੇ ਦੌੜਨਗੇ, ਫਤਿਹ ਆ ਫਤਿਹ। ਉਹ ਬਾਬਿਆਂ ਦਾ ਦਿਲ ਖੁਸ਼ ਕਰਦੇ ਨੀ ਕਲਾਸ਼ੀ, ਹੋਰ ਕੀ ਚਾਹੀਦਾ ਬਾਬਿਆਂ ਦਾ? ਤਾਂ ਤੂੰ ਰੋਟੀ ਫੁਲਕਾ ਤੋੜ ਛੱਡਿਆ।
ਗਾਣੇ ਤਾਂ ਬਥੇਰੇ, ਪਰ ਚੰਗੇ ਦੱਸਾਂ, ਚੰਗੇ ਨਾ ਲੱਗਦੇ ਏਦਾਂ। ਹੁਣ ਹੁਣ ਸਿਆਣਾ ਪਿਆਣਾ ਬੰਦਾ ਨਾ ਏਦਾਂ ਚੰਗਾ
ਉਹ ਕੀ ਹਾਂ, ਤੇ ਬਾਬਿਆਂ ਨੂੰ ਹੁਕਮ ਕਰ, ਬਾਬੇ ਤੈਨੂੰ ਕੁੜੀ ਬਣਾ ਦੇਣਗੇ ਕੱਲ ਨੂੰ। ਇਹ ਬਾਬਿਆਂ ਦੇ ਹੱਥ ਵੱਸ ਆ।
ਨਹੀਂ। ਅਜੇ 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 ਪੁੱਤ, ਅਜੇ ਇਹਦੇ ਪੁੱਤ ਸ਼ਬਦ ਸ਼ੁਬਦ ਹੋਏ ਨਾ, ਉਹ ਚੰਗਾ ਰਹਿੰਦਾ।
ਬਾਬੇ ਮੰਤਰ ਮੰਨ ਕੇ ਅਰਦਨ ਰੰਬਾ ਚਰਦਨ ਦੰਬਾ। ਹਾਂਜੀ, ਉਹ ਤੇ ਕੋਈ ਸ਼ਬਦ ਸੁਣਾ ਦਿਓ ਬਾਬਾ ਜੀ।
ਉਹ ਫੇਰ ਸੁਣਾਵਾਂਗੇ ਹੁਣ।
ਮੈਂ ਤੈਨੂੰ ਕੁੜੀ ਬਣਾਉਣਾ ਚਾਹੁੰਦਾ ਆ ਕੱਲ ਨੂੰ। ਘੁਮਾ ਮੈਂ ਮੰਤਰ ਮਾਰੂੰਗਾ, ਉੜਤ ਕੇ ਚੰਬਾ ਚਕੜਤਰਾ ਚੰਬਾ ਉੱਲੀ ਵਾਲੀ ਚੂ, ਨਾਲ ਹੀ ਤੂੰ ਮੰਤਰ ਦੇ ਨਾਲ ਕੁੜੀ ਬਣ ਜਾਏਗੀ। ਇਹ ਬਾਬਿਆਂ ਦਾ ਮੰਤਰ ਜਿਹੜਾ ਨਾ, ਇਹ ਬੜਾ ਕਾਰਗਰ ਮੰਤਰ ਆ, ਠੀਕ ਹੈ।
ਆਏ ਓਏ ਆਏ, ਕੋਈ ਗੱਲ ਨੀ, ਰਾਜੀ ਰਹੇ ਬਾਬਾ।
ਹਾਂ, ਰਾਜੀ ਏ ਜੱਟ।
ਬਾਬਾ ਇਹ ਤੂੰ ਬਾਬਾ ਕਿਹੜੇ ਪਾਸੇ ਹੋਵੇ?
ਬੀਬੀ
ਗੁੰਡਾ ਸਾਰੇ ਜ਼ਮਾਨੇ ਦਾ।
ਮੈਨੂੰ ਲੋਕੀ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਪ੍ਰਧਾਨ ਬਣਾਉਣ ਨੂੰ ਫਿਰਨ ਦੇ, ਮੈਂ ਆਪ ਨਹੀਂ ਬਣਨਿਆ।
ਉਹ ਦੇ ਉਹ ਤੇਰੇ ਵਰਗਾ ਕੰਜਰ ਹੈ ਨੀ ਦੁਨੀਆ ਤੇ, ਤੂੰ ਤੂੰ ਬਾਬਾ ਬਣਿਆ, ਤੈਨੂੰ ਬਾਬਾ ਕਿਹੜਾ ਕਹੂਗਾ?
ਅੱਛਾ, ਅਸੀਂ ਅੱਜ ਅਸੀਂ ਅੱਜ ਕੰਜਰ ਹੋ ਗਏ। ਉਹ ਬੱਲੇ, ਉਹ ਜਾ ਓਏ, ਉਹ ਦਿਲ ਤੋੜ ਛੜਿਆ ਨੀ ਕਲਾਸ਼ੀਏ, ਕਲਾਸ਼ੀਏ ਦਿਲ ਤੋੜਤਾ।
ਮੈਂ ਕਿਹੜਾ ਕੰਜਰ ਆ, ਕਿਹੜਾ ਤੈਨੂੰ ਬਾਬਾ ਕਹਿਣ ਡਿਆ? ਕਿਹੜੇ ਕਿ- ਕਿਹੜੀ ਗੱਲੋਂ ਬਾਬਾ ਤੂੰ, ਕਿਹੜੇ ਪਾਸੋਂ ਬਾਬਾ ਤੂੰ?
ਓਏ ਮੈਂ ਅੰਤਰ ਧਿਆਨ ਹੋ ਕੇ ਸਮਾਧੀ ਲਾ ਕੇ ਆਪਣਾ ਮੈਂ ਅਗਲੇ ਬੰਦੇ ਦਾ ਦੱਸ ਸਕਦਾ ਕਿ ਇਹਦੇ ਬੰਦੇ ਦੇ ਮਨ 'ਚ ਕੀ ਚੱਲਦਾ ਪਿਆ।
ਉਹ ਜਾ ਗਾ ਸਮਾਧਾ ਲਾ, ਸਮਾਧਾ ਲਾਉਣ ਡਿਆ ਏ, ਦੇਖ ਬਣਦਾ ਰਹਿ।
ਪੰਜ ਘੰਟੇ ਨਹੀਂ ਮੈਂ ਉੱਠਦਾ ਬਾਣੀ ਪੜ੍ਹਨ ਲੱਗ ਪਾਂ ਤੇ, ਪੰਜ ਘੰਟੇ।
ਓਏ ਹੋਏ, ਮੈਂ ਵਾਹਿਗੁਰੂ ਵਾਹਿਗੁਰੂ, ਬਸ ਕਰ, ਬਸ ਕਰ, ਬਸ ਕਰ, ਬਸ ਕਰ।
ਠੀਕ ਆ, ਐਵੇਂ ਨਾ ਕਿਤੇ ਭੁਲੇਖੇ ਚ ਰਹੀ।
ਹਮ,
ਪੰਜ ਘੰਟੇ ਦੀ ਮੇਰੀ ਸਮਾਧੀ ਹੈ ਜੇ ਮੈਂ ਪਾਠ ਕਰਨ ਲੱਗ ਪਾਂ ਤੇ।
ਹਮ, ਹਮ, ਠੀਕ ਹੈ, ਵਧੀਆ, ਚੰਗੀ ਗੱਲ ਹੈ, ਚੰਗੀ।
ਠੀਕ ਆ, ਸਾਰੇ ਜਹਾਨ ਦੀਆਂ ਸਾਰੇ ਜਹਾਨ ਦੀਆਂ ਕਿਤਾਬਾਂ ਪੜ੍ਹੀਆਂ ਮੈਂ।
ਆ ਦਾੜੀ ਰੱਖ ਵੇ, ਫੇਰ ਚੰਗੇ ਲੱਗਣਾ।
ਨਹੀਂ ਰੱਖਦਾ ਨਹੀਂ
ਇਹ ਰੱਖਣਾ, ਰੱਖਣੀ ਪੈਣੀ ਦਾੜੀ ਰੱਖ।
ਦਾੜੀ ਆਰਡਰ।
ਆ ਦੇਖ ਲੈ ਉਹਦਾ ਕਿੰਨਾ ਰੋਹਬ ਆ ਤੇਰੇ ਭਰਾ ਦਾ।
ਮੇਰਾ ਰੋਬ ਘੱਟ ਆ ਜੱਟ ਦਾ।
ਆ ਤੇਰਾ ਐ ਦਾੜੀ ਮੁੰਨਾ, ਦਾੜੀ ਮੁੰਨਾ ਜਿਹਾ।
ਅੱਛਾ, ਆਹੀ ਤੇ ਜੱਲ ਹੀ ਆ, ਛੋਟੇ ਪੋਤੇ ਦਾ ਰੋਬ ਆ।
ਤੂੰ ਤਾਂ ਰਾਜਪੂਤਾਂ ਨਾਲ ਰਲਿਆ।
ਜਾ ਨਹੀਂ ਤੈਨੂੰ ਛੱਡਤਾ ਅੱਜ ਤੋਂ ਬਾਅਦ ਜੱਟ ਨੇ, ਤੇਰੇ ਨਾਲ ਮੇਰਾ ਕੋਈ ਵਾਸਤਾ ਨਹੀਂ।
ਛੱਡ ਦੇ। ਚੱਲ ਠੀਕ ਹੈ। ਤੂੰ ਮੇਰੀਆਂ ਤੂੰ ਮੇਰੀਆਂ ਮਿੰਨਤਾਂ ਕਰਨੀ, ਤੂੰ ਮੇਰੇ ਪੈਰੀ ਪੈਣਾ, ਤੂੰ ਹੱਦ ਹੋ ਗਈ ਹੈ।
ਬਾਬੇ ਛੱਡ ਕੇ ਉਹ ਭੁਲੇਖਾ
ਤੂੰ ਮੇਰੇ ਬਗੈਰ ਕਰ ਕੱਖ ਨਹੀਂ, ਕਾਹੇ ਜੋਗਾ ਨਹੀਂ।
ਕਲਾਸ਼ੀਏ ਭੁਲੇਖਾ ਤੇਰਾ, ਕਲਾਸ਼ੀਏ ਭੁਲੇਖਾ।
ਹਮ,
ਇਹ ਬਾਬਿਆਂ ਨੇ ਹੁਣ ਅਸਤ ਹੋ ਜਾਣਾ ਹੈ, ਬਾਬਿਆਂ ਨੇ ਸਮੁੰਦਰ ਦੇ ਕੰਢੇ ਬਹਿ ਜਾਣਾ, ਤੇਰਾ ਨਾਂ ਨਹੀਂ ਜਪੂਗਾ, ਤੇਰੇ ਨਾਂ ਤੋਂ ਮੁਨਕਰ ਹੋ ਜਾਂਗੇ।
ਹਾਂ, ਉਹ ਵਾਹਿਗੁਰੂ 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 ਵਾਹਿਗੁਰੂ।
ਬਾਬੇ ਨਹੀਂ ਤੈਨੂੰ ਲੱਭਣਗੇ ਅੱਜ ਤੋਂ ਬਾਅਦ।
ਕਰੋ ਕਰੋ, ਮੈਂ ਕਹਿੰਦੀ ਕਰੋ ਤਾਂ ਸਹੀ, ਬਾਬਿਓ ਬਣੋ ਤਾਂ ਸਹੀ।
ਬਾਬੇ ਤੇਰੇ ਕੋ ਬਾਬੇ ਕਲਾਮ ਨਹੀਂ ਕਰਨਗੇ ਬੀਬੀ ਤੇਰੇ ਨਾਲ।
ਉਹ ਬਾਬੇ ਬਣੋ। ਖਰੇ ਕਿਹੜੇ ਬਾਬੇ, ਕਿਹੜੇ ਪਾਸੇ ਦੇ ਬਾਬੇ ਇਹ?
ਇਹ ਬਾਬੇ ਅਮਰਤ ਸਿੰਘ ਧਾਮੂ, ਇਹ ਇਹ ਬਾਬੇ ਅਮਰ ਸਿੰਘ ਧਾਮੀ ਚੜਤ ਕੜੰਬਾ ਅੜਦਨ ਚੰਬਾ, ਇਹ ਬਾਬਿਆਂ ਦਾ ਨਾਂ।
ਗੁੰਡੇ ਬਾਬੇ, ਗੁੰਡੇ ਬਾਬੇ, ਗੁੰਡੇ,
ਠੀਕ ਆ, ਇਹ ਬਾਬਾ ਗੁੰਡਾ ਲੁੱਚਾ ਹਰ ਇੱਕ ਤਰ੍ਹਾਂ ਦੇ ਬਾਬੇ ਦੇ ਵਿੱਚ ਗਾਉਣਾ।
ਗੁੰਡਾ ਬਾਬਾ। ਆਏ ਓਏ।
ਜਿਹੜੇ ਇਹੋ ਜਿਹੇ ਬਾਬੇ ਆ ਨਾ, ਇਹ ਬੜੇ ਕਾਰਗਰ ਬਾਬੇ ਹੁੰਦੇ ਆ। ਠੀਕ ਆ, ਇਸ ਬਾਬੇ ਨੇ ਜਦੋਂ ਤਰਥੱਲੀ ਮਚਾਈ ਨਾ, ਤੇ ਇਸ ਪਿੰਡ ਵਿੱਚ ਕਿਸੇ ਨੂੰ ਥਾਂ ਨਹੀਂ ਲੱਭਣੀ।
ਅੱਛਾ। ਹਾਂ,
ਇਸ ਬਾਬੇ 'ਚ ਇਹ ਗੁਣ ਨੇ। ਤੇ ਤੂੰ ਸਾਨੂੰ ਕਮਲਾ ਦੱਸਦੀ ਹੈ, ਤੂੰ ਸਾਨੂੰ ਪਾਗਲ ਦੱਸਦੀ ਹੈ।
ਅੱਛਾ। ਹਾਂ, ਆਏ ਆਏ ਆਏ।
ਉਹ ਬਾਬੇ ਫਕਰਾਂ ਨੇ ਦਾੜੀਆਂ ਕਟਾਈਆਂ ਹੀ ਹੁੰਦੀਆਂ ਨੇ।
ਉਹ ਉਹ ਜਾਣ ਦੇ, ਜਾਣ ਦੇ ਬਾਬਿਆ। ਦੇ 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 ਧਾਰੀ ਬਾਬਾ ਤੂੰ ਚੱਲ।
ਹੁਣ ਗੱਲ ਕਰ ਤੇਰੀਆਂ, ਤੂੰ ਗੱਲ ਕਰ ਬੁੜੀਏ, ਤੇਰਾ ਨੱਕ ਛੋਟਾ ਕਰ ਦਿਆਂ ਮੰਤਰ ਮਾਰ ਕੇ ਜੇ ਤੂੰ ਕਵੇਂ ਤੇ ਤੇਰੇ ਮੱਥੇ ਦੇ ਉੱਤੇ ਚੰਨ ਬਣਾ ਦਿਆਂ।
ਮੇਰੇ ਨੱਕ ਤੇ ਨਹੀਂ, ਮੇਰੇ ਨੱਕ ਹੀ ਤੈਨੂੰ ਦੀਦਾ, ਹੋਰ ਨਹੀਂ ਕੋਈ ਦੀਦਾ। ਹੋਰ ਕੋਈ ਕਰਤੂਤ ਨਹੀਂ ਮੇਰੀ ਦੀਦੀ, ਤੇਰੇ ਨੱਕ ਦੀ ਦੀਦੀ।
ਗੱਲ ਕਰ, ਜਿਹੜੀਆਂ ਮੱਥੇ ਤੇ ਝੁਰੜੀਆਂ ਪਈਆਂ ਇੱਕ ਮਿੰਟ ਦੇ ਵਿੱਚ ਫਨਾਹ ਕਰ ਦਿਆਂ।
ਹਾਂ ਹਾਂ ਆ ਕਰਦੇ।
ਹੁਕਮ ਕਰ ਬੁੜੀਏ।
ਓਏ ਬਸ ਕਰ, ਬਸ ਕਰ, ਬਸ ਕਰ।
ਬੁੜੇ ਜਿਹੜੀ ਖੁੰਡੀ ਲੈ ਕੇ ਤੁਰਦੀਆਂ, ਗੱਲ ਕਰ, ਤੈਨੂੰ ਦੌੜਨ ਕੁੱਦਣ ਲਾ ਦੇਵਾਂ। ਹੈਂ,
ਕਬੱਡੀ ਖੇਡ।
ਉਹ ਤੂੰ ਤਾਂ ਬਾਬਿਆਂ ਨੂੰ ਜਾਣਦੀ ਨਹੀਂ, ਬਾਬੇ ਤਾਂ ਤੈਨੂੰ ਹਸਾ ਹਸਾ ਕੇ।
ਆਏ ਓਏ।